ਹਾਂਜੀ ਦੋਸਤੋ, ਕੀ ਹਾਲ ਚਾਲ ਨੇਗੇ? ਤੇ ਆਪਾਂ ਖੜੇ ਮੋਗੇ ਟਰੈਕਟਰ ਦੀ ਮੰਡੀ ਤੇ। ਸਟਾਰਟ ਕਰਾਂਗੇ ਆਪਾਂ ਵੀਡੀਓ ਸੋਨਾਲੀਕਾ ਸੱਤ ਸੌ ਤੀਹ ਦੇ ਤੋਂ, ਸੈਂਟਰ ਗੇਅਰ ਵਾਲੇ ਤੋਂ। ਜੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਬੈਕ ਟਾਇਰ ਹੈਗੇ ਹੈਗੇ ਬਾਈ ਜੀ ਸੱਠ ਕੁ ਪੈਸੇ ਤੇ ਫਰੰਟ ਟਾਇਰ ਹੈਗੇ ਬਾਈ ਜੀ ਤੀਹ ਕੁ ਪੈਸੇ। ਬਾਕੀ ਟਰੈਕਟਰ ਰੰਗ ਰੂਪ ਦਾ ਤੁਸੀਂ ਦੇਖ ਸਕਦੇ ਹੋਗੇ ਕਿਵੇਂ ਦਾ ਗਾ, ਵਧੀਆ ਪਿਆ ਹੈਗਾ, ਸਾਫ ਪਿਆ ਹੈਗਾ, ਓਕੇ ਰਿਪੋਰਟ 'ਚ ਪਿਆ ਹੈਗਾ। ਤੇ ਬਾਕੀ ਮਾਡਲ ਦੀ ਗੱਲ ਕਰੀਏ ਬਾਈ ਜੀ, ਚੌਦਾਂ ਮਾਡਲ ਹੈ ਤੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈਗੀ, ਸਾਦੀ ਕਟਾਈ ਵਾਲਾ ਗਾ। ਰੰਗ ਰੂਪ ਦਾ ਪੂਰਾ ਸਾਫ ਪਿਆ ਗਾ, ਉਹ ਵੀ ਚੈੱਕ ਕਰ ਲਓ, ਓਕੇ ਰਿਪੋਰਟ ਤੇ। ਅੱਗੇ ਅੱਗੇ ਬਈ ਸੋਨਾਲੀਕਾ ਸੱਤ ਸੌ ਪੰਜਾਹ ਦਾ ਆਰ ਐਕਸ ਵਾਲਾ, ਸਾਈਡ ਗੇਅਰ ਚ ਆ ਗਿਆ ਤੇ ਯੂ ਕੱਟ ਪਾਈਪ ਲੱਗੀ ਹੋਈ ਹੈਗੀ, ਡਬਲ ਡਿਸਟ੍ਰੀਬਿਊਟਰ ਆ ਬਾਈ ਜੀ। ਤੇ ਜੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਨਵੇਂ ਨੇਗੇ ਤੇ ਫਰੰਟ ਟਾਇਰ ਵੀ ਬਾਈ ਜੀ ਹੈਗੇ ਨੇਗੇ ਪਚਾਸੀ ਕੁ ਪੈਸੇ। ਤੇ ਮਾਡਲ ਹੈਗਾ ਬਾਈ ਜੀ ਇਹ ਸੋਲਾਂ ਸੋਲਾਂ ਮਾਡਲ ਹੈਗਾ ਤੇ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈਗੀ, ਪਾਵਰ ਸਟੀਅਰਿੰਗ ਆ ਤੇ ਟੌਪ ਮਾਡਲ ਆ ਬਾਈ ਜੀ। ਤੇ ਜੇ ਬੈਕ ਟਾਇਰ ਦੀ ਗੱਲ ਕਰੀਏ ਬਾਈ ਜੀ, ਚੌਦਾਂ ਦੇ ਟਾਇਰ ਨੇਗੇ ਤੇ ਬਾਕੀ ਰਿਮ ਰੁਮ ਵੀ ਪੂਰੇ ਸਾਫ ਪਏ ਨੇਗੇ। ਤੇ ਅੱਗੇ ਅੱਗੇ ਬਾਈ ਜੀ ਜੌਂਡੀਅਰ ਪੰਜਾਹ ਪਚਵੰਜਾ ਈ, ਸਾਈਡ ਗੇਅਰ ਆ ਗਿਆ, ਟਰਬੋ ਵਾਲਾ। ਜੇ ਰੰਗ ਰੂਪ ਦੀ ਕਰੀਏ ਗੱਲ ਕਰੀਏ, ਸਾਫ ਹੈਗਾ, ਸੋਲਾਂ ਦੇ ਟਾਇਰਾਂ 'ਚ ਬਾਈ ਜੀ। ਟਾਇਰ ਹੈਗੇ ਬਾਈ ਜੀ ਪਚੱਤਰ ਕੁ ਪੈਸੇ ਤੇ ਫਰੰਟ ਟਾਇਰ ਹੈਗੇ ਅੱਧੇ, ਪਾਵਰ ਸਟੀਅਰਿੰਗ 'ਚ ਬਾਈ ਜੀ। ਬਾਕੀ ਫਰੰਟ ਤੇ ਵੇਟ ਵਗੈਰਾ ਲੱਗੇ ਹੋਏ ਹੈਗੇ। ਤੇਰਾਂ ਮਾਡਲ ਆ ਤੇ ਚਾਰ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ। ਲੈ ਬਾਈ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਕੰਡੀਸ਼ਨ ਦਾ ਪੂਰਾ ਸਾਫ ਹੈਗਾ। ਅੱਗੇ ਹੈਗਾ ਬਾਈ ਸੋਨਾਲੀਕਾ D I R X ਸੱਠ। ਤੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਨੱਬੇ ਪੈਸੇ ਨੇ ਤੇ ਫਰੰਟ ਟਾਇਰ ਵੀ ਬਾਈ ਜੀ ਨੱਬੇ ਪੈਸੇ ਨੇ। ਤੇ ਪੀ ਵੀ ਅੱਠ ਨੰਬਰ ਹੈਗਾ ਬਾਈ ਜੀ ਜਲੰਧਰ ਦਾ ਤੇ ਅਠਾਰਾਂ ਮਾਡਲ ਆ ਤੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ, ਟੌਪ ਮਾਡਲ ਆ ਬਾਈ ਜੀ। ਕੰਡੀਸ਼ਨ ਦਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਓਕੇ ਰਿਪੋਰਟ ਤੇ ਪਿਆ ਤੇ ਪੈਰਦਾਨ ਵੀ ਬਾਈ ਜੀ ਪੂਰੇ ਸਾਫ ਪਏ ਨੇ, ਉਹ ਵੀ ਬਾਕੀ ਚੈੱਕ ਵੀ ਕਰ ਲਓ। ਤੇ ਜੇ ਟਾਇਰਾਂ ਟੂਰਾਂ ਕੋਈ ਵੀ ਓਕੇ ਪਿਆ ਹੈਗਾ ਤੇ ਮਗਰਾੜ ਵਗੈਰਾ ਵੀ ਵਧੀਆ ਸਾਫ ਨੇ। ਤੇ ਅੱਗੇ ਬਾਈ ਜੀ ਜੌਂਡੀਅਰ ਚੁਰੰਜਾ ਜ਼ੀਰੋ ਪੰਜ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਸੋਲਾਂ ਦੇ ਟਾਇਰ ਨੇ ਬਈ, ਰੇਡੀਅਲ ਵਾਲਾ, ਨਵੇਂ ਟਾਇਰ ਨੇਗੇ, ਬੈਕ ਸਾਈਡ ਤੇ ਵੇਟ ਵਗੈਰਾ ਵੀ ਲੱਗੇ ਹੋਏ ਨੇ। ਤੇ ਕਲਰ ਸਵਿਫਟ ਬੀ ਚੌਦਾਂ ਚ ਆ ਗਿਆ ਬਾਈ ਜੀ ਤੇ ਫਰੰਟ ਰਹਿ ਗਏ ਨੇ ਬਾਈ ਜੀ ਅੱਧੇ, ਫਰੰਟ ਦੇ ਵੀ ਵੇਟ ਵਗੈਰਾ ਲੱਗੇ ਹੋਏ ਨੇਗੇ। ਤੇ ਉੱਨੀ ਮਾਡਲ ਹੈਗਾ, ਸੱਤ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ ਤੇ ਬਾਕੀ ਕਨੋਪੀ ਵਗੈਰਾ ਲੱਗੀ ਹੋਈ ਹੈਗੀ ਵਧੀਆ, ਤੇ ਚੈੱਕ ਕਰੋ ਬਾਈ ਜੀ ਕੰਡੀਸ਼ਨ। ਤੇ ਅੱਗੇ ਹੈਗਾ ਬਾਈ ਜੀ ਪੈਂਹਠ ਬਾਈ ਉਨਾਹਠ ਗਿਆਰਾਂ ਦਾ ਵੱਡਾ ਭਾਈ, ਚੌਕੜਾ ਟਾਇਰਾਂ ਦਾ ਇਹਦਾ ਵੀ ਪਿਆ ਬਾਈ ਜੀ ਅੱਸੀ ਪੈਸੇ। ਤੇ ਪੀ ਬੀ ਜ਼ੀਰੋ ਚਾਰ ਨੰਬਰ ਹੈਗਾ, ਬਾਰਾਂ ਮਾਡਲ ਹੈਗਾ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ, ਪਾਵਰ ਸਟੀਅਰਿੰਗ ਹੈਗਾ ਤੇ ਕੰਡੀਸ਼ਨ ਦਾ ਵਧੀਆ ਸਾਫ ਪਿਆ ਬਾਈ ਜੀ।
ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਐਮ ਆਰ ਐਫ ਦੇ ਬੈਕ ਟਾਇਰ ਨੇਗੇ ਸੋਲਾਂ ਵਾਲੇ ਤੇ ਫਰੰਟ ਟਾਇਰ ਹੈਗੇ ਬਾਈ ਜੀ ਛੇ ਪੰਜਾਹ ਦੇ ਸਖਤੀ ਲੈਵਲ ਦੇ ਐਮ ਆਰ ਐਫ ਦੇ, ਚੌਕੜਾ ਐਮ ਆਰ ਐਫ ਦਾ। ਤੇ ਕੰਡੀਸ਼ਨ ਦਾ ਟਰੈਕਟਰ ਹਾਲਤ ਤਾਂ ਪੂਰਾ ਸਾਫ਼ ਪਿਆ। ਚਲੋ ਵੀ ਬਾਡੀ ਲਾਈਨ ਦਾ ਵੀ ਪੂਰਾ ਵਧੀਆ ਪਿਆ ਹੈਗਾ, ਬਾਕੀ ਚੈੱਕ ਵੀ ਕਰ ਸਕਦੇ ਹੋ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ ਪੰਤਾਲੀ ਦਾ, ਚੌਕੜਾ ਟਾਇਰਾਂ ਦਾ ਇਹਦਾ ਵੀ ਅੱਸੀ ਪੈਸੇ ਪਿਆ ਹੈਗਾ। ਸਾਦੀ ਕਟਾਈ ਵਾਲਾ ਆ ਗਿਆ, ਵੱਡੇ ਹਿੱਸੇ ਵਾਲਾ ਵੀ ਕਹਿ ਦਿੱਤਾ ਜਾਂਦਾ ਇਹਨੂੰ। ਰੰਗ ਰੂਪ ਦਾ ਤੁਹਾਡੇ ਸਾਹਮਣੇ ਆ, ਪੂਰਾ ਸਾਫ਼ ਪਿਆ ਬਾਈ ਜੀ। ਬਾਕੀ ਚੈੱਕ ਵੀ ਕਰ ਲਓ ਬਾਈ ਜੀ, ਸਾਫ਼ ਪਿਆ ਹੈਗਾ, ਓਕੇ ਰਿਪੋਰਟ ਪਿਆ। ਤਿੰਨ ਮਾਡਲ ਹੈਗਾ ਤੇ ਦੋ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਹੈ, ਚੈੱਕ ਕਰ ਲਓ ਬਾਈ ਜੀ। ਤੇ ਅੱਗੇ ਅੱਗੇ ਬਾਈ Swaraj ਅੱਠ ਸੌ ਪਚਵੰਜਾ three speed reverse P T O, ਦੇਗੀ ਚੁੱਲ੍ਹੇ ਵਾਲਾ, ਬੈਕ ਟਾਇਰ ਰੇਡੀਅਲ ਤੇ ਫਰੰਟ ਟਾਇਰ ਜਮਾ ਨਵੇਂ ਬਾਈ ਜੀ ਅਪੋਲੋ ਦੇ, ਥ੍ਰੀ ਸਪੀਡ ਚ ਆ ਗਿਆ ਤੇ ਜਮਾ ਟੌਪ ਮਾਡਲ ਆ ਬਾਈ ਜੀ। ਪੀ ਬੀ ਬਾਈ ਨੰਬਰ ਹੈਗਾ ਤੇ ਦੋ ਹਜ਼ਾਰ ਤੇਈ ਮਾਡਲ ਆ ਬਾਈ ਜੀ ਤੇ ਸੱਤ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈਗੀ। ਤੇ ਜਿਹਨੂੰ ਅਲੱਗ ਦੇ ਕਲੱਚ ਵਾਲਾ ਕਹਿ ਦਿੰਦੇ ਨੇਗੇ, ਪੰਜ ਸਟਾਰ ਵਾਲਾ ਕਹਿ ਦਿੰਦੇ ਨੇਗੇ। ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਬਾਈ ਜੀ ਕੰਡੀਸ਼ਨ ਟਰੈਕਟਰ ਦੀ, ਪੂਰਾ ਓਕੇ ਰਿਪੋਰਟ 'ਚ ਪਿਆ, ਸੋਲਾਂ ਦੇ ਟਾਇਰਾਂ 'ਚ ਆ ਬਾਈ ਜੀ। ਤੇ ਅਪੋਲੋ ਦੇ ਬੈਕ ਟਾਇਰ ਨੇ ਤੇ ਫਰੰਟ ਟਾਇਰ ਵੀ ਬਾਈ ਜੀ ਅਪੋਲੋ ਦੇ ਨੇਗੇ। ਤੇ ਅੱਗੇ ਹੈਗਾ ਬਾਈ ਜੀ ਤਰਵੰਜਾ ਦਸ ਫੋਰ ਬਾਈ ਫੋਰ। Trecter ਦੀ ਕੰਡੀਸ਼ਨ ਦੇਖੋ ਬਾਈ ਜੀ, ਪੂਰੇ ਸਾਫ ਹੀ ਆ, ਲਿਸਕਾ ਮਾਰਦਾ ਟਰੈਕਟਰ। ਜੇ ਚੌਕੜਾ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਤਾਂ ਹੈਗੇ ਨੇ ਬਾਈ ਜੀ ਜਮਾ ਨਵੇਂ ਤੇ ਬੈਕ ਟਾਇਰ ਹੈਗੇ ਬਾਈ ਜੀ ਪਚਾਸੀ ਕੁ ਪੈਸੇ। ਉੱਨੀ ਮਾਡਲ ਆ ਤੇ ਅੱਠ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਕਨੋਪੀ ਵਗੈਰਾ ਵੀ ਲੱਗੀ ਹੋਈ ਹੈਗੀ ਤੇ ਰਿਮ ਰੁਮ ਵੀ ਤੁਸੀਂ ਦੇਖ ਸਕਦੇ ਹੋ ਤੇ ਬੈਕ ਵੇਟ ਵੀ ਲੱਗੇ ਹੋਏ ਨੇ। ਚੈੱਕ ਕਰੋ ਬਾਈ ਟਰੈਕਟਰ ਦੀ ਕੰਡੀਸ਼ਨ, ਫੋਰ ਬਾਈ ਫੋਰ ਤਰਵੰਜਾ ਦਸ। ਅੱਗੇ ਆ ਗਿਆ ਬਾਈ ਜੀ ਪ੍ਰੀਤ ਸੱਠ ਉਣੰਜਾ, ਚੌਕੜਾ ਟਾਇਰਾਂ ਦੇ ਇਹਦਾ ਵੀ ਪਿਆ ਜੀ ਬਾਈ ਜੀ ਪਚੱਤਰ ਕੁ ਪੈਸੇ। ਪੀ ਬੀ ਉਨੱਤੀ ਮੋਗੇ ਦਾ ਨੰਬਰ ਹੈਗਾ, ਸਤਾਰਾਂ ਮਾਡਲ ਆ ਤੇ ਪੰਜ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਖੁੱਲੇ ਪਲੇਟਫਾਰਮ ਵਾਲਾ ਆ ਗਿਆ ਬਾਈ ਜੀ, ਫੋਰ ਬਾਈ ਫੋਰ ਡਰਾਈਵਿੰਗ 'ਚ ਆ ਗਿਆ, ਕਨੋਪੀ ਲੱਗੀ ਹੋਈ ਆ, ਸੋਲਾਂ ਦੇ ਟਾਇਰਾਂ 'ਚ ਆ ਗਿਆ, ਰਿਮ ਵਗੈਰਾ ਪੂਰੇ ਸਾਫ਼ ਪਏ ਨੇਗੇ। ਚਲੋ ਜੀ, ਤੇ ਫਰੰਟ ਪੰਜਾਹ ਕਿਲੋ ਦਾ ਬਾਈ ਜੀ ਵੇਟ ਲੱਗਿਆ ਹੋਇਆ। ਲਓ ਬਾਈ ਜੀ ਫੋਰ ਬਾਈ ਫੋਰ ਸੋਨਾਲੀਕਾ D I ਸੱਠ ਆਰ ਐਕਸ ਵਾਲਾ। ਤੇ ਟਰੈਕਟਰ ਦੇਖੋ ਬਾਈ ਜੀ, ਤੇ ਸਾਲ ਵੀ ਦੋ ਹਜ਼ਾਰ ਚੌਵੀ ਚੱਲ ਰਿਹਾ ਹੈਗਾ ਤੇ ਹਜੇ ਹੋਇਆਗਾ ਜੇ ਪੰਜਵਾਂ ਮਹੀਨਾ ਬਾਈ ਜੀ, ਸਟਾਰਟ ਹੀ ਹੋਇਆਗਾ। ਤੇ ਟਰੈਕਟਰ ਦੇਖਿਆ ਜਾਵੇ ਤਾਂ ਇਹ ਬਾਈ ਜੀ ਏਜੰਸੀ 'ਚ ਨਹੀਂ ਖੜਾ, ਠੀਕ ਹੈ ਬਾਈ ਜੀ, ਇੱਕ ਸ਼ੋਰੂਮ 'ਚ ਸੇਲ ਪਰਚੇਜ ਵਾਲਿਆਂ ਦਾ ਖੜਾ ਗਾ, ਪਰ ਟਰੈਕਟਰ ਹੈਗਾ ਜਮਾਂ ਨਵਾਂ ਗਾ, ਵੇਟ ਵਗੈਰਾ ਵੀ ਲੱਗੇ ਹੋਏ ਨੇ। ਮਾਡਲ ਬਾਈ ਜੀ ਇਹ ਜਮਾਂ ਚੌਵੀ ਆ ਬਾਈ ਜੀ। ਤੇ ਆਪਾਂ ਜੇ ਗੱਲ ਕਰੀਏ ਬਾਈ ਜੀ, ਹਜੇ ਮੈਨੂੰ ਲੱਗਦਾ ਟਰੈਕਟਰ ਯੂਜ਼ ਹੀ ਨਹੀਂ ਹੋਇਆ ਜਮਾਂ ਵੀ।
ਲਓ ਬਾਈ ਜੀ, ਦੇਖ ਲਓ। ਤੇ ਚੇਂਜਰ ਵਾਲਾ Trecter ਆ, ਫੋਰ ਬਾਈ ਫੋਰ, ਮਾਡਲ ਵੀ ਬਾਈ ਚੌਵੀ ਆ ਤੇ ਨੌ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ। ਬਾਕੀ ਚੈੱਕ ਵੀ ਕਰ ਸਕਦੇ ਬਾਈ ਜੀ, Trecter ਜਮਾ ਨਵਾਂ ਖੜਾ ਗਾ, ਨਵਾਂ ਨਕੋਰ ਕਹਿ ਦਈਏ ਆਪਾਂ। ਲਓ ਬਾਈ ਜੀ, ਤੇ ਅੱਗੇ ਗਿਆ ਬਾਈ ਜੀ ਅਰਜਨ ਨੋਵੋ ਛੇ ਸੌ ਪਚਵੰਜਾ ਮਹਿੰਦਰਾ, ਇਹ ਵੀ ਫੋਰ ਬਾਈ ਫੋਰ ਚ ਆ ਗਿਆ ਬਾਈ ਜੀ। ਫਰੰਟ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਨੱਬੇ ਕੁ ਪੈਸੇ ਨੇ ਤੇ ਬੈਕ ਟਾਇਰ ਵੀ ਹੈਗੇ ਨੇ ਨੱਬੇ ਪੈਸੇ। ਤੇ ਖੁੱਲੇ ਪਲੇਟਫਾਰਮ 'ਚ ਆ ਗਿਆ, ਸਾਈਡ ਗੇਅਰ ਆ ਗਿਆ ਤੇ ਕਨੋਪੀ ਵਗੈਰਾ ਲੱਗੀ ਹੋਈ ਹੈਗੀ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਦੋ ਹਜ਼ਾਰ ਬਾਈ ਮਾਡਲ ਆ ਤੇ ਦਸ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਇਹਨੂੰ ਰਿਮ ਰੁਮ ਵੀ ਦਿਖਾ ਦਿੰਦੇ ਆ ਤੇ ਬੈਕ ਸਾਈਡ ਤੋਂ ਵੀ ਘੁੰਮ ਕੇ ਦਿਖਾ ਦਿੰਦੇ ਆ। ਲਓ ਬਾਈ, ਇਹ ਵੀ ਜਿਵੇਂ ਆਪਾਂ ਕਹਦੇ ਬਾਈ ਜੀ, ਬਹੁਤ ਜ਼ਿਆਦਾ ਥੋੜੀ ਖੇਤੀ ਤੇ ਯੂਜ਼ ਹੋਇਆ Trecter ਹੈਗਾ। ਕੰਡੀਸ਼ਨ ਦਾ ਪੂਰਾ ਕੋਕਾ ਪੀਸ ਪਿਆ ਹੈਗਾ, ਬਾਕੀ ਚੈੱਕ ਵੀ ਕਰ ਸਕਦੇ ਹੋਗੇ। ਤੇ ਫਰੰਟ ਵੇਟ ਵਗੈਰਾ ਵੀ ਲੱਗੇ ਹੋਏ ਨੇ।
ਕਿੱਥੇ ਆ ਗਿਆ ਘਰੇ?
ਤੇ ਕੰਡੀਸ਼ਨ ਦਾ ਵਧੀਆ ਪਿਆ ਹੈਗਾ।
ਕਿਤਨਾ ਆਊਗਾ?
ਤੇ ਅੱਗੇ ਹੈਗਾ ਬਾਈ ਜੀ ਨੋਵੋ ਛੇ ਸੌ ਪਚਵੰਜਾ ਡੀ ਆਈ, ਖੁੱਲੇ ਪਲੇਟਫਾਰਮ ਵਾਲਾ। ਬੈਕ ਟਾਇਰ ਹੈਗੇ ਬਾਈ ਜੀ ਅੱਸੀ ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਤੇ ਫਰੰਟ ਟਾਇਰ ਥੋੜੇ ਜਿਹੇ ਫੋਰ ਬਾਈ ਫੋਰ ਦੇ ਜ਼ਿਆਦਾ ਘਸ ਦੇਣਗੇ। ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ, ਟੌਪ ਮਾਡਲ ਆ ਗਿਆ ਜਮਾ। ਤੇ ਰਿਮ ਰੁਮਾਂ ਦੀ ਗੱਲ ਕਰੀਏ, ਰਿਮ ਵਗੈਰਾ ਵੀ। ਤੇ ਜੇ ਆਪਾਂ ਪੈਰਦਾਨ ਦੀ ਗੱਲ ਕਰੀਏ ਬਾਈ ਜੀ, ਪੈਰਦਾਨਾਂ ਤੋਂ ਵੀ ਪੂਰਾ ਸਾਫ ਹੈਗਾ ਤੇ ਪੈਰਦਾਨ ਵੀ ਨਹੀਂ ਘਸੇ ਹੈਗੇ। ਮਾਡਲ ਹੈਗਾ ਬਾਈ ਜੀ ਇਹ ਦੋ ਹਜ਼ਾਰ ਵੀਹ ਤੇ ਨੌ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈਗੀ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਵੀਡੀਓ ਕਮੈਂਟ ਲਾਈਕ ਕਰਕੇ ਜ਼ਰੂਰ ਦੱਸਿਓ ਬਾਈ ਜੀ। ਮਿਲਦੇ ਕਿਸੇ ਨਵੀਂ, ਤਦ ਤੱਕ ਲਈ ਬਾਈ ਜੀ ਧੰਨਵਾਦ।